ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਪਿਛਲੇ ਕਈ ਦਿਨਾਂ ਤੋਂ ਹਰਬੰਸ ਸਿੰਘ ਦਲਿਤ ਮਜ਼ਦੂਰ ਪਿੰਡ ਜੇਠੂਕੇ ਦੀ ਲਾਸ਼ ਮੁਰਦਾ ਘਰ ਵਿੱਚ ਰੁਲ ਰਹੀ ਸੀ। ਪਰਿਵਾਰ ਨੇ ਦਲਿਤ ਨੇਤਾਵਾਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਪੰਜਾਬ ਕੇਕੇਸੀ ਵਿਭਾਗ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਭਗਵੰਤ ਸਿੰਘ ਸਮਾਓ, ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਨਾਲ ਗੱਲਬਾਤ ਕਰਕੇ ਸੰਪਰਕ ਕੀਤਾ ਤੇ ਗਹਿਰੀ ਤੇ ਸਮਾਓ ਨੇ ਪੀੜਤ ਪਰਿਵਾਰ ਨੂੰ ਡੀਸੀ ਬਠਿੰਡਾ ਤੇ ਡੀਆਈਜੀ ਹਰਜੀਤ ਸਿੰਘ ਅਟਵਾਲ ਨਾਲ ਮੁਲਾਕਾਤ ਕਰਵਾਈ। ਡੀਸੀ ਬਠਿੰਡਾ ਨੇ ਐਸਡੀਐਮ ਸੈਕਟਰੀ ਰੈੱਡ ਕਰਾਸ ਦਰਸ਼ਨ ਬਾਂਸਲ ਦੀ ਡੀਐਸਪੀ ਫੂਲ ਨੂੰ ਜੇਠੂਕੇ ਪਿੰਡ ਭੇਜ ਕੇ ਪਰਿਵਾਰ ਨੂੰ ਇਨਸਾਫ ਦਾ ਭਰੋਸਾ ਦਵਾਇਆ ਤੇ ਆਰਥਿਕ ਮਦਦ ਵੀ ਕੀਤੀ। ਆਓ ਵੇਖਦੇ ਹਾਂ ਪੱਤਰਕਾਰ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਪੰਜਾਬ ਕੇਕੇਸੀ ਵਿਭਾਗ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। 20 ਮਈ ਨੂੰ ਇੱਕ ਦਲਿਤ ਮਜ਼ਦੂਰ ਹਰਬੰਸ ਸਿੰਘ ਦੀ, ਜੋ ਪਿੰਡ ਜੇਠੂਕੇ ਦਾ ਰਹਿਣ ਵਾਲਾ ਹੈ, ਬਠਿੰਡਾ ਜੇਲ੍ਹ ਦੇ ਵਿੱਚ ਕੁਝ ਕਾਰਨਾਂ ਕਰਕੇ ਉਹਦੀ ਮੌਤ ਹੋ ਗਈ ਸੀ। ਤੇ ਮੌਤ ਹੋਣ ਤੋਂ ਬਾਅਦ ਕੁਝ ਯੂਨੀਅਨ ਦੇ ਸਾਥੀਆਂ ਨੇ ਪਰਿਵਾਰ ਦੇ ਨਾਲ ਤਾਲਮੇਲ ਬਣਾ ਕੇ ਜਿਹੜਾ ਉਹਦਾ ਪੋਸਟਮਾਰਟਮ ਕਰਾਉਣ ਤੋਂ ਇਨਕਾਰ ਕਰਤਾ ਸੀ, ਪਰ ਫਿਰ ਪੋਸਟਮਾਰਟਮ ਜੱਜ ਨੇ ਆਪਣੀਆਂ ਪਾਵਰਾਂ ਵਰਤ ਕੇ ਕਰਵਾਇਆ। ਤੋਂ ਉਸ ਤੋਂ ਬਾਅਦ ਅੱਜ ਤੱਕ, ਜਾਣੀ ਅੱਜ ਦੀ ਤਰੀਕ ਤੱਕ 17 ਦਿਨ ਬਣਦੇ ਐ, ਉਹਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਹਰਬੰਸ ਸਿੰਘ ਦੀ, ਬਠਿੰਡੇ ਦੇ ਮੋਰਚਰੀ ਵਿੱਚ, ਜਾਣੀ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਪਈ ਰਹੀ। ਪਰਸੋਂ ਇਸ ਪੀੜਤ ਪਰਿਵਾਰ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਸੰਪਰਕ ਕੀਤਾ, ਮੇਰੇ ਨਾਲ, ਜਾਣੀ ਕਿਰਨਜੀਤ ਸਿੰਘ ਗਹਿਰੀ ਨਾਲ ਤੇ ਸਾਡੇ ਮਜ਼ਦੂਰਾਂ ਦੇ ਆਗੂ ਭਗਵੰਤ ਸਿੰਘ ਜੀ ਸਮਾਓ ਉਹਨਾਂ ਦੇ ਨਾਲ। ਤਾਂ ਅਸੀਂ ਦੋਨੋਂ ਜਣੇ ਤੁਰੰਤ ਪਰਿਵਾਰ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮਿਲੇ ਤੇ ਡੀਆਈਜੀ ਬਠਿੰਡਾ ਨੂੰ ਮਿਲੇ। ਔਰ ਅੱਜ ਡਿਪਟੀ ਕਮਿਸ਼ਨਰ ਬਠਿੰਡਾ ਉਹਨਾਂ ਨੇ ਹਮਦਰਦੀ ਕਰਦੇ ਹੋਏ ਜੇਠੂਕੇ ਪਿੰਡ ਦੇ ਵਿੱਚ ਐਸਡੀਐਮ ਸਾਹਿਬ ਜਿਹੜੇ ਸੀਗੇ ਮੌੜ ਤੇ ਫੂਲ ਦੇ ਇੰਚਾਰਜ ਹੈ ਤੇ ਡੀਐਸਪੀ ਫੂਲ, ਰੈੱਡ ਕਰਾਸ ਸੈਕਟਰੀ, ਪਟਵਾਰੀ, ਜਾਣੀ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਪਿੰਡ ਜੇਠੂਕੇ ਭੇਜਿਆ ਉਸ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ, ਜਿੱਥੇ ਮੈਂ ਵੀ ਉੱਥੇ ਹਾਜ਼ਰ ਸੀ ਤੇ ਭਗਵੰਤ ਸਿੰਘ ਤੇ ਹੋਰ ਸਾਥੀ ਵੀ ਸਾਡੇ ਉੱਥੇ ਹਾਜ਼ਰ ਸੀ। ਤਾਂ ਉਹਨਾਂ ਦੇ ਪਰਿਵਾਰ ਦੀ ਹਮਦਰਦੀ ਕਰਦੇ ਹੋਏ ਇੱਕ ਰੈੱਡ ਕਰਾਸ ਦੇ ਵੱਲੋਂ ਇੱਕ ਚੈੱਕ ਜਿਹੜਾ ਹੈਗਾ ਉਸ ਪਰਿਵਾਰ ਨੂੰ 50,000 ਰੁਪਏ ਦਾ ਭੋਗ ਦੀਆਂ ਰਸਮਾਂ ਤੇ ਹੋਰ ਸਾਰੇ ਖਰਚਿਆਂ ਦੇ ਲਈ ਉਹਨਾਂ ਨੂੰ ਦਿੱਤਾ ਤੇ ਭਰੋਸਾ ਦਿੱਤਾ ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿ ਇਹਨਾਂ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਆਰਥਿਕ ਸਹਾਇਤਾ ਦਿਵਾਉਣ ਦੇ ਲਈ ਜਿਹੜਾ ਹੈਗਾ ਮੁੱਖ ਮੰਤਰੀ ਨੂੰ ਜਿਹੜੀ ਇਹਨਾਂ ਦੇ ਕਾਗਜ਼ਾਂ ਫਾਈਲ ਜਿਹੜੀ ਆ ਉਹ ਭੇਜੀ ਜਾਵੇਗੀ। ਔਰ ਐਸਡੀਐਮ ਦੇ ਨਾਲ ਦੇ ਪ੍ਰਸ਼ਾਸਨ ਨੇ ਵੀ ਅਸੀਂ ਰਿਕੁਐਸਟ ਕੀਤੀ ਹੈ ਕਿ ਜਿਹੜੀ ਬੀਬੀ ਉਹ ਹਰਬੰਸ ਸਿੰਘ ਦੇ ਘਰ ਵਾਲੀ ਹੈ, ਉਹਨੂੰ ਕਿਤੇ ਨਾ ਕਿਤੇ ਸਰਕਾਰੀ ਤੌਰ ਤੇ ਐਡਜਸਟ ਕਰਕੇ ਇਸ ਪਰਿਵਾਰ ਦੇ ਜਿਹੜਾ ਪਰਿਵਾਰ ਹੈਗਾ ਉਹਦੇ ਰੋਟੀ ਪਾਣੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ। ਤੋਂ ਡਿਪਟੀ ਕਮਿਸ਼ਨਰ ਬਠਿੰਡਾ ਦੇ ਅਸੀਂ ਇੱਥੇ ਧੰਨਵਾਦੀ ਹਾਂ, ਜਿਨ੍ਹਾਂ ਨੇ ਤੁਰੰਤ ਐਕਸ਼ਨ ਲਿਆ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।